ਯਾ ਭਾਈ ਨੀਂ ਕੀ ਮੈਂ ਦੇਖਦੇ ਹਾਂ ਮੈਂ ਹਰਾ ਨੂੰ ਆ ਸਾਰੀ ਮੰਡੀ ਇੱਥੇ ਖੜੀ ਹੈ ਚੀਕਾ ਮਾਰ ਰਹੀ ਹੈ ਮੈਂ ਨਾਲ ਨੂੰ ਪੁੱਛਿਆ ਵੀ ਤੁਹਾਡਾ ਐਮ ਐਲ ਏ ਪੁਤਰਾ ਕਿੱਥੇ ਹੈ ਇਹਨੇ ਪੁਤਰਾ ਵੀ ਅਸੀਂ ਸ਼ਗਲ ਨਹੀਂ ਦੇਖੀ ਕੀ ਹੋ ਰਿਹਾ ਪ੍ਰਸ਼ਾਸਨ ਦਾ ਇੱਕ ਬੰਦਾ ਨਹੀਂ ਆਇਆ ਡੀ ਸੀ ਸਾਹਿਬ ਨੂੰ ਫੋਨ ਕਿੰਨਾ ਹੋਣਾ ਉਹ ਮੇਰੇ ਪਤਾ ਚੱਲ ਗਿਆ ਮੈਂ ਹਰਾਨਾ ਕਿ ਇਸ ਮੰਡੀ 'ਚ ਅੱਪਾ ਸੀਵ ਬਗਰਾ ਲਗਾ ਲੋਗੀ ਮੰਗਰੇ ਜਿਹਾ ਮਾਬਿਲਾ ਸੀਵ ਕਰਦਾ ਸੀ ਅੱਜ ਉਹ ਸੀਵ ਜਿਹੜਾ ਲਾ ਵੀ ਸਫਾਈ ਤੱਕ ਨਹੀਂ ਕੀਤੀ ਇਨਾ ਬੁਰਾ ਫਟਾ ਕੇ 15 ਮੀਟਰ ਉੱਪਰ ਮੈਂ ਨਹੀਂ ਨਿਕਲ ਸਕਦੇ ਆਪਕੇ ਪੈਸਿਆਂ ਦੇ ਨਾਲ ਲੋਕੀ ਪੰਪ ਸੈਟ ਲਾ ਕੇ ਈਜ਼ਰ ਲਾ ਕੇ ਆਪਣਾ ਪਾਣੀ ਦਾ ਟੰਕੇ ਲੱਗੇ ਨੇ ਨਾ ਪ੍ਰਸ਼ਾਸਨ ਨਾ ਐਮਐਲਏ ਨਾ ਸਰਕਾਰ ਨਾ ਕਮੇਟੀ ਐਸਾ ਲੋਕੀ ਕਿਵੇਂ ਚੱਲਣਗੇ ਮੈਂ ਹੈਰਾਨ ਆ ਕਿ ਮੁੱਖ ਮੰਤਰੀ ਘਰਾਂ ਨੂੰ ਜਾ ਕੇ ਹਸਪਤਾਲ ਚ ਭੇਜ ਜਾਂਦਾ ਹੈ ਦੋਵੇਂ ਹਵਾਈ ਘੇੜੇ ਲਾਗੇ ਤੇ ਉਹਨਾਂ ਦਾ ਫਿਕਰ ਵੀ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਮਲੇ ਕਰਤਾ ਲੈ ਗੱਡੀ 'ਚ ਉਹਨਾਂ ਨੂੰ ਜਨਾਬੇ ਚੇਤੇ ਕਰਤਾ ਵੀ ਪਰੇਕਨੀ ਨਿਗਨ ਤੋਂ ਹਸਪਤਾਲ 'ਚ ਗਏ ਜੀ ਨਹੀਂ ਉਹਨਾਂ ਤਾਛੇ ਗਏ ਜਿਵੇਂ ਮੇਰੇ ਐਮਐਲਏ ਸਾਹਿਬ ਕੀ ਕਰ ਰਹੇ ਨੇ ਉਹ ਨਹੀਂ ਨਾ ਉਹ ਤਾਂ ਚੀਜ਼ ਹੈ ਤੁਸੀਂ ਮੇਰੀ ਗੱਲ ਸੁਣ ਰਹੇ ਹੋ ਮਾਰੀ ਨਹੀਂ ਦੋ ਵਾਰ ਤੁਸੀਂ ਜਿੱਤ ਚੁੱਕੇ ਆ ਜਨਾ ਅੱਗੇ ਨੂੰ ਬਾਅਦ ਦੇਖੋ ਸੁਣੀ ਹੋਈ ਸਰਕਾਰ ਨੂੰ ਚਗਾਓ ਅਫਸਰ ਨੂੰ ਚਗਾਓ ਜਿਹੜੇ ਲੱਖਾਂ ਦੀ ਕੰਖਾ ਲੈਂਦੇ ਨੇ ਉਹਨਾਂ ਦਾ ਕੰਮ ਕਰਾਇਆ ਜਾ ਅੱਜ ਲੋਕਾਂ ਨੇ ਆਪਣੇ ਪੈਸਿਆਂ ਦੇ ਨਾਲ ਇੱਥੇ ਆ ਕੇ ਨਾ 2% ਮੈਨੇ ਦੇ ਕੇ ਜੀ ਆ ਤੇ ਲੱਖ ਰੁਪਏ ਦਾ ਡੀਜ਼ਲ ਅਕਾਲੀ ਦਾ ਲੈ ਕੇ ਨਾ ਉਹਗਾ ਪਾਣੀ ਕੱਢੇ ਸੋਹਣੇ ਸੀ ਚੌੜੀ ਗਲੀ ਵੀ ਜਾ ਰਹਾ ਤੇ ਮੈਂ ਸਿੰਗਰਾ ਸਾਹਿਬ ਵਿਜੇ ਸਿੰਘ ਲਖੀ ਨੂੰ ਬਹਿਣਾ ਚਾਹੀਏ ਸਾਰਾ ਮਾਨਸਾ ਡੁੱਬਿਆ ਪਿਆ ਸ਼ਹਿਰ ਖਾਡਾ ਬੰਦ ਪਿਆ ਹੈਗਾ ਮਹੀਨੇ ਪਹਿਲੇ ਮੈਂ ਉਸ ਸ਼ਹਿਰ ਚ ਗਈ ਸੀ ਤਾਂ ਡੀ ਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਗੋਡੇ-ਗੋਡੇ ਪਾਣੀ ਆ ਗੋਡੇ ਪਾਣੀ ਉਹ ਰੱਤ ਭਾਈ ਪਹੁੰਚ ਗਿਆ ਮਹੀਨੇ ਤੋਂ ਪਾਣੀ ਬਾਹਰ ਹੀ ਨਿਕ ਰਿਹਾ ਉਸ ਡੁੱਬੇ ਹੋਏ ਸ਼ਹਿਰ ਨੂੰ ਸਿੰਗਰਾ ਸਾਹਿਬ ਬੇਦੇਸ਼ ਤਾ ਦੋਰਾ ਤੁਸੀਂ ਸੁਣੇ ਛੁੱਟੀ ਬਣਾ ਕੇ ਆਏ ਹੋ ਜੀ ਸਾਡੇ ਤਾਂ ਛੁੱਟੀ ਬਣਾਓ ਲੇਕਿਨ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਜਾ ਕੇ ਉਹਨਾਂ ਦਾ ਪਾਣੀ ਕਢਵਾਓ ਜੇ ਖਾਦਾ ਤੁਸੀਂ ਉੱਥੇ ਅਫਸਰਾਂ ਨੂੰ ਤਨਖਾਹ ਦਿੰਦੇ ਹੋ ਉਹਨਾਂ ਨੂੰ ਕੰਮ ਕਰਾਓ ਤੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਝਾਟਦਾ ਉਸ ਖਜ਼ਾਨੇ ਵਿੱਚੋਂ ਪੈਸੇ ਕੱਢੋ ਇਹ ਕੇਜਰੀਵਾਲ ਨੂੰ ਮੈਂ ਕਹਿੰਦੀ ਆ ਕਿ ਦਿੱਲੀ ਵਿੱਚ ਤੁਸੀਂ ਆਪਣੀ ਸ਼੍ਰਿਸ਼ਟਾਚਾਰ ਵਾਲੀ ਤੁਹਾਡੇ ਪਟਾਲੇ ਦੇ ਕੇਸ ਤੇ ਤੁਸੀਂ ਤਰੀਕ ਵਿੱਚ ਉੱਥੋਂ ਤੁਸੀਂ ਆਪਣੀ ਅੰਗ ਵਜਨਵਾਸੇ ਲਿਖ ਕੇ ਦੇ ਦਿੱਤਾ ਤਾਂ ਲੈ ਤੂੰ ਕਿ ਮੈਨੂੰ ਪੰਜਾਬ ਦੇ ਹੜਾ ਵਿੱਚ ਮੈਨੂੰ ਕੰਮ ਹੈ ਤੇ ਹੜਾ ਨੂੰ ਤੁਸੀਂ ਦੇਖੇ ਕੀ ਗਏ ਗਵਾਨੀ ਤੁਸੀਂ ਨਹੀਂ ਦਿੱਤੀ ਵਾਨੀ ਸਾਡੇ ਮੁੱਖ ਮੰਤਰੀ ਨੇ ਰਾਤ ਨਹੀਂ ਕੀਤਾ ਸਾਡੇ ਖੇਤਾਂ ਦੇ ਫਿਰਦੀ ਬਾੜੀ ਮੰਤਰੀ ਆ ਕੇ ਇੱਥੇ ਪਾਣੀ ਵਿੱਚ ਘੁਮ ਕੇ ਚਲੇ ਗਏ ਫਸਲਾਂ ਨੂੰ ਦੇਖ ਕੇ ਇੱਕ ਵਾਰੀ ਉਹਨਾਂ ਨੇ ਅਦਾ ਨਹੀਂ ਕੀਤੀ ਅਫਗਾਨਿਸਤਾਨ ਚ ਉਚਾਲ ਆਂਦਾ 24 ਘੰਟੇ ਦੇ ਅੰਦਰ ਸਾਡਾ ਦੇਸ਼ ਉੱਤੇ ਮਦਦ ਭੇਜਦਾ ਹੈ ਇੱਥੇ ਲੋਕੀ ਭਾਵੇਂ ਡੁੱਬ ਜਾਣ ਭਾਵੇਂ ਸ਼ਹਿਰ ਡੁੱਬ ਜਾਏ ਭਾਵੇਂ ਅਨਾਜ ਮੰਡੀ ਡੁੱਬ ਜਾਏ ਨਾ ਕੇਂਦਰ ਨੂੰ ਪਰਵਾਹ ਨਾ ਸੂਬੇ ਦੀ ਸਰਕਾਰ ਨੂੰ ਪਰਵਾਹ ਹੈ ਪੰਜਾਬ ਦੇ ਲੋਕੀ ਜਾਣ ਕੇ ਕਿਹਨਾਂ ਦੇ ਨਾਲ ਮਤਰੀ ਮਾਦਾ ਸਵਾਦ ਕਿਉਂ ਆਪਾ ਕਰਦੇ ਆ ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਉਣੀ ਹੈ ਤੁਹਾਡੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਕੋਈ ਸਾਡੀ ਮਦਦ ਚ ਨਾ ਅਸੀਂ ਇੱਕ ਦੂਜੇ ਦੀ ਮਦਦ ਕਰਕੇ ਇਸ ਮਰਗੋਂ ਤੁਹਾਨੂੰ ਕੱਢਾਂਗੇ ਜਸਤੇ ਤੁਸੀਂ ਸਾਡੀ ਸਰਕਾਰ ਬਣਾ ਗਈ ਇਹ ਸਿਵਲ ਸਿਸਟਮ ਉਹ ਇਹੋ ਜਿਹਾ ਕਰਾਨੀ ਕਿ ਇਹੋ ਜਿਹਾ ਪਾਣੀ ਕਦੇ ਇੱਥੇ ਖੜਾ ਨਹੀਂ ਹੋਊਗਾ ਤੇ ਆਪੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ ਪਾਰਟੀ ਆਪਣੀ ਕੇਸਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੂਗੀ ਜਿੰਨੇ ਚੋ ਗਿਆ ਅੱਜ ਵੀ ਖੱਪਿਆ ਤਾਂ ਤੁਸੀਂ ਵੱਧ ਤਾਕਤ ਦਿੱਤੀ ਉਸ ਤੋਂ ਵੱਧ ਕਰਦੇ ਆ ਭਾਈ ਪੰਜਾਬ ਜਿਹੜਾ ਹੜਾ ਆਇਆ ਬੀਐਮਪੀ ਦੇ ਆਗੂਆਂ ਨੇ ਵੀ ਕਹਿਤਾ ਵੀ ਸੀ ਸਰਕਾਰ ਨੂੰ ਅਪ੍ਰੈਲ ਚ ਹੀ ਜਾਣੂ ਕਰਾਦਾ ਸੀ ਇਹ ਮੈਨ ਮੇ ਜਿਹੜਾ ਸਾਡ ਸੀਗਾ ਕਿੰਨੇ ਦੇ ਸਾਈਕਲ ਹੈ ਇਹ ਕੱਲ ਕਲੀ ਕੁਦਰਤੀ ਆਪਤਾ ਨਹੀਂ ਹੈ ਹਾਂ ਕੁਦਰਤ ਦਾ ਪਾਣੀ ਵਧ ਆਇਆ ਹੋਗਾ ਲੇਕਿਨ ਸਰਕਾਰ ਦੀ ਵੱਡੀ ਅਣਗਹਿਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਦਾਮਾ ਵਾਲਿਆਂ ਨੂੰ ਪੁੱਛਦੇ ਸੀ ਧਾਮਾ ਤੇ ਪਾਣੀ ਕਿੰਨਾ ਹੈਗਾ ਨਦੀਆ ਦਾ ਨਹਿਰਾ ਦਾ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ ਜਿੰਨੇ ਪੈਸੇ ਜਿੰਨੇ ਪੇਸੇ ਸਾਰਾ ਕੁਝ ਕਰਾਉਂਦੇ ਸੀ ਮੋਤਾ ਸੈਂਪਲ ਸਾਜ ਜਿਹਨਾਂ ਨੇ ਇੱਕ ਵੀ ਮੀਟਿੰਗ ਬੁਲਾਈ ਹੈ ਜਿਹਦੇ ਵਿੱਚ ਸਾਜ ਜੇ ਤੁਸੀਂ ਸੀਵਰ ਦੀ ਸਫਾਈ ਨਹੀਂ ਕੀਤੀ ਮੈਨੂੰ ਲੱਗਦਾ ਕਾਂਗਰਸੀਆਂ ਨੇ ਵੀ ਨਹੀਂ ਕੀਤੀ ਹੋਣੀ ਹੈ ਜੇ ਸੀਵਰ तक ਸ਼ਹਿਰ ਦੀ ਸਫਾਈ ਨਹੀਂ ਕਰ ਸਕਦੇ ਫਿਰ ਨਹਿਰਾ ਵੀ ਤਾਂ ਕਿੰਨੀ ਸਫਾਈ ਕੀਤੀ ਹੋਗੀ ਡੰਦ ਦਾ ਕੰਪਾ ਦੇਖੀ ਲੇ ਤਾਂ ਡੰਦ ਪਰ ਆਪ ਦਾ ਸੇ ਰஞ்சிਤ ਸਾਹਿਬ ਦਾ ਡੰਦ ਜਿਹੜਾ 50 ਸਰਕਾਰ ਦੇ ਥੱਲੇ ਆਉਂਦਾ ਹੈ ਡੰਦ ਦਾ ਸਭ ਤੋਂ ਪਾਣੀ ਨਹੀਂ ਛੜਿਆ ਤੇ ਫਿਰ ਜਦ ਡੈਮ ਟੁੱਟਣ ਦੇ ਹਾਲਾਤ ਆਏ ਪਾਣੀ ਛੜਿਆ ਕਿ ਸਾਰੇ ਬੰਦਪੂਰ ਤੇ ਸਾਰਾ ਪੰਜਾਬ ਡੋਬੋਤਾ ਇਹ ਨਲਾਇਕ ਮੁਖ ਕੰਟਰੀ ਬਿਗੈਰ ਜ਼ੁਰਮੇਦਾਰ ਸਰਕਾਰ ਬਣਾਤਾ ਨਤੀਜਾ ਅਜ ਪੰਜਾਬ ਦੇ ਲੋਕੀ ਕੋ